ਕੁੜੀ ਨੇ ਇਸ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਹੀ ਵਧੀਆ ਸੁਨੇਹੇ ਦਿੱਤੇ ਹਨ, ਕਿਉਂਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਪਹਿਲਾਂ ਇਸ ਕੁੜੀ ਨੇ ਇਹ ਕੱਪੜੇ ਪਾਏ ਸਨ ਤੇ ਇਸ ਨੂੰ ਕਿਵੇਂ ਸਾਰੇ ਲੋਕ ਦੇਖਦੇ ਸਨ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਇਸ ਵੀਡੀਓ ਵਿੱਚ ਇਸ ਕੁੜੀ ਨੇ ਅੰਗਰੇਜ਼ੀ ਪਹਿਰਾਵੇ ਬਾਰੇ ਅਤੇ ਆਪਣੇ ਪੰਜਾਬੀ ਵਿਰਸੇ ਬਾਰੇ ਦੱਸਿਆ ਹੈ। ਦੇਖ ਸਕਦੇ ਹੋ, ਹੁਣ ਇਹ ਕੁੜੀ ਨੇ ਪਰਦੇ ਵਿੱਚ ਆ ਚੁੱਕੀ ਹੈ ਅਤੇ ਇਸ ਦੇ ਵੱਲ ਕੋਈ ਵੀ ਨਹੀਂ ਦੇਖਦਾ ਹੈ। ਇਹ ਆਪਣੇ ਪੰਜਾਬੀਆਂ ਦੇ ਲਈ ਬਹੁਤ ਵੱਡਾ ਮੈਸੇਜ ਹੈ। ਜਿਹੜੀਆਂ ਕੁੜੀਆਂ ਅੱਧੇ ਕੱਪੜੇ ਪਾਉਂਦੀਆਂ ਹਨ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਅਤੇ ਤੁਸੀਂ ਦੇਖ ਸਕਦੇ ਹੋ, ਇਸ ਕੁੜੀ ਵੱਲ ਪਰਦੇ ਦੇ ਵਿੱਚ ਕੋਈ ਵੀ ਨਹੀਂ ਦੇਖ ਸਕਦਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਿਆਦਾ ਤੇ ਜ਼ਿਆਦਾ ਸ਼ੇਅਰ ਕਰੋ, ਜੋ ਕੁੜੀਆਂ ਅੱਧੇ ਕੱਪੜੇ ਪਾਉਂਦੀਆਂ ਹਨ ਅਤੇ ਜੋ ਪਰਦੇ ਵਿੱਚ ਰਹਿੰਦੀਆਂ ਹਨ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ।
ਅਜਿਹੇ ਕੱਪੜੇ ਆਪਣੇ ਦੇਸ਼ ਦੇ ਵਿੱਚ islam ਧਰਮ ਦੇ ਵਿੱਚ ਪਾਏ ਜਾਂਦੇ ਹਨ, ਜੋ ਇਸ ਕੁੜੀ ਨੇ ਵੀਡੀਓ ਵਿੱਚ ਪਰਦੇ ਵਾਲੇ ਦਿਖਾਏ। ਵੀਡੀਓ ਵਧੀਆ ਲੱਗੀ, ਲਾਇਕ ਅਤੇ ਸ਼ੇਅਰ ਕਰੋ।